ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਆ ਚਾਰ ਤੋਂ ਪੰਜ ਟਰਾਲੇ ਇੱਕੇ ਵੀਰ ਦੇ, ਤੇ 21 ਫੁੱਟ ਤੋਂ ਲੈ ਕੇ ਤੇ 14 ਫੁੱਟ ਤਾਈਂ ਆ। ਸਾਰੇ ਤਰ੍ਹਾਂ ਦੇ ਟਰਾਲੇ ਆ, ਮਹਿੰਗੇ ਵੀ ਤੇ ਸਸਤੇ ਵੀ ਆ। ਤੇ 21 ਫੁੱਟ ਟਰਾਲਾ, 10 ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 21.5 ਫੁੱਟਾ ਤੇ 3 ਫੁੱਟ ਬੈੱਡ, 2 ਫੁੱਟ ਵਾੜ, 55 ਇੰਚ ਮੱਛੀ ਹੁੱਕ ਤੇ ਪੂਰਾ ਕੁਆਲਿਟੀ ਦਾ ਰੰਗ ਕੀਤਾ ਵਾ। ਤੇ ਕੋਕਾ ਪੀ ਟਰਾਲਾ, ਕਲੱਚ ਲੱਗੇ ਵੇ ਆ ਡਾਲੇ ਨੂੰ ਆਹ ਸਾਈਡ ਦੇ, ਤੇ ਵਧੀਆ ਪੱਤੀਆਂ ਸਪੱਤੀਆਂ ਸਭ ਕੁਛ, ਲਾਈਟਾਂ ਲਾਈਟਾਂ ਲੱਗੀਆਂ ਹੋਈਆਂ, ਸਾਈਡਾਂ ਦੇ ਵੀ ਲੱਗੀਆਂ ਤਿੰਨ ਤਿੰਨ ਪਿੱਛੇ ਤੇ ਲੱਗੀਆਂ ਲਾਈਟਾਂ। ਤੇ ਵੱਡਾ ਟੂਲ ਬਾਕਸ ਇੱਕ ਉੱਧਰ ਲਾਇਆ ਤੇ ਇੱਕ ਇੱਧਰਲੇ ਪਾਸੇ ਛੋਟਾ ਲਾਇਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀ ਟਰਾਲਾ, ਸਲੈਂਸਰ ਲੱਗੇ ਵੇ ਆ ਤੇ ਪੂਰੇ ਵਧੀਆ। ਤੇ ਕਿਸੇ ਵੀਰ ਭਾਈ ਨੇ 10 ਇੰਚੀ ਗਾਡਰ ਨੇ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਮੰਜਾ ਵੀ ਲੱਗਿਆ ਵਾ। ਤੇ ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਤੇ 20 ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ, 3 ਫੁੱਟ ਬੈੱਡ, 2 ਫੁੱਟ ਵਾੜ। ਰੇਟ ਹੈਗਾ 4 ਲੱਖ ਤੇ 10,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ ਤੇ 5000 ਰੁਪਈਆ ਲੈਸ ਕਰ ਦੇਣਗੇ। ਸਾਰੇ ਟਰਾਲਿਆਂ ਚੋਂ ਹੀ 5-5000 ਰੁਪਈਆ ਲੈਸ ਕਰਨਗੇ ਰੇਟ ਪਿੱਛੇ, ਤੇ ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। 4,10,000 ਰੁਪਈਆ ਰੇਟ ਆ। ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ। 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ, ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ, ਰੇਲ ਦਾ ਹਿੱਸਾ, 10 ਇੰਚੀ ਗਾਡਰਾਂ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ। 16-7 ਦਾ ਟਰਾਲਾ ਇਹ, 16-7 ਦਾ ਟਰਾਲਾ ਤੇ ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ, 3 ਫੁੱਟ ਬੈੱਡ, 2 ਫੁੱਟ ਵਾੜ। ਤੇ ਸਪੈਨਰ ਆ ਲੱਗੇ ਆ, ਵੀਲ ਕਵਰ ਲੱਗੇ ਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ। ਤੇ ਰੇਟ ਹੈਗਾ 2,75,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰੂਗਾ, ਚੈਨਲ ਫੋਲੋ ਕਰਕੇ ਜੋ, 5000 ਰੁਪਈਆ ਲੈਸ ਕਰ ਦੇਣਗੇ। 10 ਇੰਚੀ ਗਾਡਰਾਂ ਦੀ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਬਿਨਾਂ ਲਿਫਟ ਤੋਂ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇਹ ਮਜੀਠਾ ਪਿੰਡ ਆ ਤੇ ਜ਼ਿਲ੍ਹਾ ਅੰਮ੍ਰਿਤਸਰ। 14-7 ਦਾ ਟਰਾਲਾ ਤੇ ਪੂਰਾ ਵਧੀਆ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਇਹਦੇ ਮਗਰਲੇ ਪਾਸੇ ਜਾਲੀ ਹੈ ਨਹੀਂ ਤੇ ਉਹ ਵੰਗੇ ਹੀ ਆ ਤਿੰਨ। 10 ਇੰਚੀ ਗਾਡਰਾਂ 'ਚ ਆ, ਕੈਂਚੀਆਂ ਬਣਾ ਕੇ ਇਹਦੇ ਲਾਈਆਂ। ਇਹ ਬਿਨਾਂ ਲਿਫਟ ਤੋਂ ਟਰਾਲਾ 14-7 ਦਾ ਤੇ ਪੂਰਾ ਵਧੀਆ ਟਰਾਲਾ ਤੇ ਖਣੀ 10 ਨੜੀ ਹੱਬ 'ਚ ਇਹ ਵੀ।
ਤੇ ਰੇਲ ਦੇ ਹਿੱਸੇ 'ਚ ਆ। ਇਹਦੀ ਵੀ ਹੁੱਕ 55, 52 ਇੰਚ ਆ, ਇਹਦੀ ਹੁੱਕ 52 ਇੰਚ ਆ ਤੇ ਪੂਰਾ ਵਧੀਆ ਟਰਾਲਾ। ਰੇਟ ਹੈਗਾ 2 ਲੱਖ ਰੁਪਈਏ ਦਾ, ਸਿਰਫ ਹੀ 2 ਲੱਖ ਰੁਪਈਆ ਰੇਟ ਆ ਪੂਰਾ ਤੇ 5000 ਰੁਪਈਏ ਲੈਸ ਕਰ ਦੇਣਗੇ, ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊਗਾ। 16 ਫੁੱਟਾ ਟਰਾਲਾ, ਪੰਪ ਵਾਲਾ ਟਰਾਲਾ ਇਹ, ਵੱਡਾ ਟੂਲ ਬਾਕਸ ਲੱਗਿਆ, 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, 20 ਬਾਈ ਦੇ ਬੈਰਿੰਗ 'ਚ, 55 ਇੰਚ ਮੱਛੀ ਹੁੱਕ ਆ ਤੇ ਆਹ ਪੈਪ ਪੂਰਾ ਹੈਵੀ ਲੱਗਿਆ, ਕਿਹੜਾ ਲਿਫਟ ਚੱਕਣ ਵਾਲਾ, ਤੇ ਪੂਰੇ ਕਬਜੇ ਸ਼ਬਜੇ ਲਾਏ ਆ, ਬੇਲਚੇ ਲਾਏ ਆ, ਕਲੱਚ ਲੱਗੇ ਵੇ ਡਾਲੇ ਨੂੰ ਤੇ ਦੋ ਪਾਸਿਆਂ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ ਦੋ ਪਾਸਿਆਂ ਨੂੰ ਤੇ ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। 14, 16 7, 3 ਫੁੱਟ ਵਿੱਡ, 2 ਫੁੱਟ ਵਾੜ, 10 ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ। ਰੇਟ ਹੈਗਾ 2,80,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ, 5000 ਰੁਪਈਆ ਲੈਸ ਕਰ ਦੇਣਗੇ। 2,80,000 ਰੁਪਈਆ ਰੇਟ ਆ ਤੇ 5000 ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ। ਤੇ ਲਾਈਟਾਂ ਇਹਦੇ ਵੀ ਮਗਰਲੇ ਪਾਸੇ ਲੱਗੀਆਂ, ਮੂਹਰੇ ਲੱਗੀਆਂ, 5000 ਰੁਪਈਆ ਲੈਸ ਕਰ ਦੇਣਗੇ। ਤੇ ਸਾਈਡਾਂ ਤੇ ਲੱਗੀਆਂ ਤੇ ਪੂਰਾ ਹੈਵੀ ਟਰਾਲਾ ਬਣਿਆ ਵਾ, 30 ਕੁਆਂਟਲ ਦੇ ਨੇੜੇ ਤੇੜੇ ਟਰਾਲਾ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪਿੰਡ ਮਨੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਉੱਥੇ ਖੜ੍ਹੇ ਆ ਇਹ, ਰਾਤ ਹੀ ਲੈ ਕੇ ਆਏ ਆ। 14 7 ਦਾ ਟਰਾਲਾ, 10 ਇੰਚੀ ਗਾਡਰ ਦਾ ਨੜੀ ਹੱਬ, ਪਾਣੀ ਵਾਲੀ ਟੈਂਕੀ ਲੱਗੀ, ਬੇਲਚੇ ਲੱਗੇ ਵੇ ਆ ਤੇ ਵੀਲ ਕਵਰ ਪਏ ਵੇ, ਲਾਈਟਾਂ ਲੱਗੀਆਂ ਵਾਂ ਸਾਰੇ ਪਾਸੇ, ਸਾਈਡਾਂ ਦੇ ਵੀ ਤੇ ਪਿੱਛੇ ਵੀ ਤਿੰਨ ਤਿੰਨ, ਤੇ ਡਬਲ ਪੰਪ ਆ ਇਹਦਾ, ਡਬਲ ਪੰਪ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਦੂਹਰੇ ਪੰਪ 'ਚ ਆ, 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਵਿੱਡ 'ਚ ਆ, 2 ਫੁੱਟ ਵਾੜ 'ਚ ਆ। ਰੇਟ ਹੈਗਾ 2,60,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਸਾਰੀ ਜਾਣਕਾਰੀ ਫੋਨ ਲਾ ਕੇ ਦੱਸ ਸਕਦੇ ਆ। ਆਹ 10 ਨੜੀ ਹੱਬ ਦੀ ਫੋਟੋ ਆ ਗਈ ਆ ਤੇ ਪੂਰੇ ਵਧੀਆ ਟਰਾਲਾ, ਕੁਆਲਿਟੀ ਦਾ ਰੰਗ ਕੀਤਾ ਵਾ, 14 7 ਦਾ ਟਰਾਲਾ ਇਹ। ਸਾਰੀ ਜਾਣਕਾਰੀ ਫੋਨ ਲਾ ਕੇ, ਵੀਡੀਓ ਮੁੱਕ ਨਹੀਂ ਗਈ, ਹਜੇ ਹੋਰ ਵੀ ਆ। ਤੇ ਇਹ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਜਲਦੀ ਜਲਦੀ ਚੈਨਲ ਫੋਲੋ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਵੀਡੀਓ ਸੁਣਦੇ ਸੁਣਦੇ ਫੇਰ ਸੁਣ ਲਿਆ ਕਰੋ ਉੱਥੋਂ। ਤੇ ਹਜੇ ਮੁੱਕੀ ਨਹੀਂ ਵੀਡੀਓ, ਹੋਰ ਵੀ ਆ।
14 7 ਟਰਾਲਾ, ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਗਰਾਰਨ ਪੂਰੀ ਮੋਟੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਹੈਵੀ ਤੋਂ ਭਾਰਾ ਟਰਾਲਾ, ਕਿਸੇ ਕੋਕਾ ਪੀਸ ਲੈਣ ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ, 55 ਇੰਚ ਮੱਛੀ ਇਹਦੀ, 52 ਇੰਚ ਮੱਛੀ ਹੁੱਕ ਆ। ਤੇ ਕਿਤੇ ਗੁੱਲਾ ਪੈਂਦਾ, ਉਹ ਵੀ ਮੈਨੂੰ ਮੇਰਾ 4 ਇੰਚੀ ਆ। ਤੇ 3 ਫੁੱਟ ਬੈੱਡ ਆ, ਤਿੰਨ ਤਿੰਨ ਲਾਈਟਾਂ ਪਿੱਛੇ ਲੱਗੀਆਂ, ਸਾਈਡਾਂ ਤੇ ਲੱਗੀਆਂ। ਤੇ ਉਹ ਮਾਲਕ ਵੀ ਦਾ ਨੰਬਰ ਵੀ ਡਾਲੇ ਦੇ ਵੀ ਲੱਗਿਆ ਵਾ ਤੇ ਊਂ ਵੀ ਆਪਾਂ ਲਾਵਾਂਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦੀ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2,10,000 ਰੁਪਈਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ ਫੇਸਬੁੱਕ ਤੇ, YouTube ਦਾ, ਤੇ 5000 ਰੁਪਈਆ ਲੈਸ ਕਰ ਦੇਣਗੇ। Video like, share, comment, channel.